ਹਲਕਾ ਬਟਾਲਾ, ਪਿੰਡ ਕਲੇਰ ਖ਼ੁਰਦ ਦੇ ਮੋਹਤਬਰ ਵਿਅਕਤੀਆਂ ਨੇ ਤਿੰਨ ਬੱਚਿਆਂ ਦੀ ਮਾਂ ਨੂੰ ਘਰ ਲਿਆਉਣ ਦੀ ਬਜਾਏ ਉਸਦੇ ਆਸ਼ਿਕ ਨਾਲ ਤੋਰ ਦਿੱਤਾ। ਹੁਣ ਤਿੰਨ ਬੱਚਿਆਂ ਦੇ ਪਿਓ ਨੇ ਪ੍ਰੈਸ ਅਤੇ ਬਟਾਲਾ ਸਦਰ ਪੁਲਿਸ ਦੀ ਸਹਾਇਤਾ ਨਾਲ ਆਪਣੇ ਘਰਵਾਲੀ ਅਤੇ ਬੱਚਿਆਂ ਸਮੇਤ ਆਪਣੇ ਘਰ ਵਾਪਸੀ ਕੀਤੀ। ਰਿਪੋਰਟ ਰਣਜੀਤ ਸਿੰਘ ਬਟਾਲਾ।
ਭਾਜੀ ਦੇਖੋ, ਹੁਣ ਮੈਂ ਜਦੋਂ ਆ ਗਏ, ਹੁਣ ਤੁਸੀਂ ਭੁੱਖੇ ਰਹਿੰਦੇ ਮਾਰਦਾ, ਤੁਸੀਂ ਆਓ, ਦੇਖੋ ਤੁਸੀਂ ਸੋਚ ਰਹੇ ਤੁਹਾਨੂੰ ਮੈਂ ਭੁੱਖੇ ਰੋਣਾ ਮਾਰ ਦੇਣਾ, ਤੁਸੀਂ ਭੁੱਖੇ ਹੋ। ਹੁਣ ਜਦੋਂ ਆ ਹੀ ਗਏ ਤੇ ਹੁਣ ਮੈਂ ਮੈਂ ਦੱਸ ਕੀ ਕਰਦੀ ਸੀ?
ਚਲੋ,
ਮੈਂ ਤਾਂ ਚੱਲ ਮੈਂ ਤਾਂ ਤੁਹਾਡੇ ਇੱਕ ਵੱਲ ਨਹੀਂ ਮੈਂ ਤਾਂ ਉਦੋਂ ਪੁੱਛ ਨਿਆਣੇ ਮੈਂ ਕਿਹਾ ਕਿ ਤੇਰਾ ਪਿਓ ਕਿੱਥੇ ਕੁ ਰਹਿੰਦਾ।
ਕੀ ਕੰਮ ਕੀ ਕਰਦਾ ਇਹ?
ਇਹ ਭਾਜੀ ਕਿਸੇ ਨਾਲ ਲੱਗਾ ਹੀ ਬਾਹਰ।
ਸੇਵ ਕੀਤੀ ਕਿਸੇ ਦੇ ਨਾਲ ਤੇ ਲਿਆ ਆਸ਼ਕੀ ਬਣ ਕੇ ਨਿਆਣਿਆਂ ਸਮੇਤ ਲੈ ਕੇ ਆ ਗਿਆ। ਐ ਉਹਦੀ ਮਾਤਾ ਵੇਖੋ, ਹੈਂ। ਇਹ ਕੁੜੀ ਆ ਮਾਰੀ ਆ ਝੱਟੀ ਦੇ ਬਨੇ। ਇਹ ਕੰਮ ਕੀ ਕਰਦਾ ਭੈਣਾ? ਕੀ ਕੰਮ ਕਰਦਾ?
ਕੰਮ ਕਰਦਾ।
ਕੀ ਕਰਦਾ? ਸੇਵ ਕੀਤੀ ਕਿਸੇ ਦੇ ਨਾਲ, ਕੋਈ ਕਾਰੋਬਾਰ ਕੋਈ ਮਹਿਲ ਬਣਿਆ ਨਹੀਂ ਤੇ ਮਗਰ ਭੱਜ ਕੇ ਇੱਥੇ ਆਈ ਆ ਵੀ ਮੈਂ ਰਾਜ ਕਰੂੰਗੀ। ਤੂੰ ਤੇ ਉਹਦੇ ਨਾਲੋਂ ਵੀ ਔਖੀ ਹੋ ਗਈ ਹੈਂ।
ਇਹ ਤਾਂ ਹੁਣ ਅਸੀਂ ਸੋਚਣਾ ਚਾਹੀਦਾ ਕਿ ਸਾਨੂੰ ਹੁਣ
ਤਿੰਨ ਬੱਚੇ ਇਹਦੇ, ਗਿਆਰਾਂ ਸਾਲ ਦੀ ਕੁੜੀ ਕਿੰਨੇ ਦੀ
ਇੰਨੇ ਦੇ ਇੰਨੇ ਦੇ ਦਸ ਗਿਆਰਾਂ ਸਾਲ ਦੀ।
ਹੈ? ਦਸ ਗਿਆਰਾਂ ਸਾਲ ਦੀ ਕੁੜੀ। ਉਹ ਮੁੰਡਾ ਵੇਖੀ ਯਾਰ ਕਿੱਥੇ ਕਾ ਵਿਖਾਈ ਇਹਨੂੰ ਕਿੱਥੇ। ਪੁੱਤ ਇੱਧਰ ਆ ਓਏ, ਇੱਧਰ ਪੁੱਤ।
ਉਹ ਤਾਂ ਜਦੋਂ
ਇਹ ਇਹ ਐ ਵੇ ਮੇਰਾ ਪੁੱਤ, ਇਹ ਆ ਵੇ, ਇਹ ਇਹ ਮੁੰਡਾ ਕਿੱਡਾ ਤਗੜਾ ਜਵਾਨ ਆ ਜਿਹਨੂੰ ਤੂੰ ਛੱਡ ਕੇ ਇਹਨਾਂ ਸਿਰ ਤੇ ਤੂੰ ਬਹਿਣਾ ਸੀ ਜਿੱਥੇ ਤੂੰ ਆ ਗਈ ਆ ਛੱਡ ਕੇ ਨਿਆਣਿਆਂ ਨੂੰ।
ਨਹੀਂ ਤੇ ਚਾਚੀ ਤੁਰੀ ਹੋ ਸੋਚਣਾ ਚਾਹੀਦਾ ਕਿ ਮੈਂ ਕਿੱਥੇ ਚੱਲੀ।
ਹੋਰ ਦੋ ਸਾਲਾਂ ਤੋਂ ਤੈਨੂੰ ਇਹਨੇ ਕਮਾ ਕੇ ਖਵਾ ਦੇਣੀ ਸੀ ਕਿ ਇਹਨੇ ਖਵਾ ਦੇਣੀ ਆ? ਉਹਦਾ ਪਿੱਛਾ ਆ ਵੇਖੀ ਯਾਰ ਕਿਤੇ ਹਾਲ ਆ ਇਸ ਦਾ ਵਿਖਾਏ ਨੀ। ਦਾਦਾ ਨਹੀਂ ਕੀ ਕਾਰੋਬਾਰ ਕਰਦਾ ਤੂੰ? ਇਹ ਬਾਹਰ ਆ ਫੜੇ ਯਾਰ ਯਾਰ ਨਹੀਂ, ਕੀ ਕੰਮ ਕੀ ਕਰਦਾ ਤੂੰ?
ਅੰਕਲ ਜੀ ਦਓ। ਖੇਤੀਬਾੜੀ ਕਰਦੇ ਅੰਕਲ ਜੀ।
ਸੇਵ ਕੀਤੀ ਆ।
ਹਾਂਜੀ ਜੀ, ਲੱਖ ਰੁਪਈਆ ਸਾਲ ਦਾ।
ਕਿੰਨੇ ਪੈਸੇ ਮਿਲਦੇ ਆ? ਕਿੰਨੇ ਪੈਸੇ ਅੱਗੇ ਗੁਜ਼ਾਰਾ ਹੁੰਦਾ ਇਹ ਲੱਖ ਵਾਲਾ ਉਹਦਾ ਆ। ਨਿਆਣੇ ਬੜੇ ਬੱਤਰੇ ਕੱਢ ਕੇ ਲੈ ਗਿਆ। ਜੇ ਤੂੰ ਚੰਗਾ ਹੁੰਦਾ ਤਾਂ ਤੇਰਾ ਵਿਆਹ ਨਾ ਹੁੰਦਾ। ਤੂੰ ਇਹਦੇ ਨਾਲ ਕਿੱਥੋਂ ਜਰਾਨਾ ਪਾਇਆ ਸੀ?
ਅੰਕਲ ਵਿਆਹ ਵੀ ਪੰਦਰਾਂ ਅਠਾਰਾਂ ਸਾਲਾਂ ਦਾ ਨਹੀਂ ਹੋਇਆ ਤੇ ਵਿਆਹ ਹੁੰਦਾ ਵਿਆਹ।
ਉਹਦਾ ਘਰ ਜਾੜਿਆ ਮੁੰਡੇ ਦਾ, ਮੁੰਡੇ ਦਾ ਘਰ ਜਾੜ ਕੇ ਕੱਢ ਕੇ ਲੈ ਕੇ ਡੇਢ ਦੋ ਮਹੀਨੇ ਹੋ ਗਿਆ ਆ ਇਹਨੂੰ। ਇਹਨਾਂ ਦਾ ਹਾਲ ਵੇ, ਪੁਲਿਸ ਨੂੰ ਫੋਨ ਕੀਤਾ, ਪੁਲਿਸ ਵੀ ਆਉਣ ਵਾਲੀ ਆ ਹੁਣ ਜਰਾ ਕਿ ਫਿਰ ਵੇਖਦੇ ਕੀ ਕਰਦੇ ਆ।
ਕੋਈ ਗੱਲ ਨਹੀਂ ਅੰਕਲ, ਪੁਲਿਸ ਆ ਜੂਗੀ, ਜਿਹੜੀ ਗੱਲ ਇਨਸਾਫ ਦੀ ਇਨਸਾਫ ਦੀ।
ਇਹ ਉਹਦੀ ਮਾਤਾ ਵਾ, ਮਾਤਾ ਸੱਚੀ ਆ। ਆਹ ਪਰਿਵਾਰ ਸਾਰਾ ਹੈਲੋ, ਇਹਦਾ ਗਲਤ ਕੀਤਾ ਇਹ ਮੁੰਡੇ ਨੇ ਕਿ ਠੀਕ ਕੀਤਾ ਨੇ ਹੈ? ਆਵੇ ਧੀ ਦੀ ਜਿਹੜੇ ਇਨਸਾਨ ਆ, ਇਹ ਪੜ੍ਹੇ ਲਿਖੇ ਨੇ ਹੈ।
ਪੜ੍ਹੇ ਲਿਖੇ ਬੱਚੇ ਆ।
ਤੂੰ ਸਾਰੇ ਬੱਚੇ ਤੂੰ ਕੱਢ ਕੇ ਲੈ ਕੇ ਤੇ ਤੂੰ ਦੌੜਿਆ ਤੂੰ ਲੈ ਕੇ ਹੈ ਹੱਡ ਕਛੜੀ ਆ ਤੂੰ। ਇਹੋ ਜਿਹੀ ਗੱਲ ਦੀ ਇਹੋ ਜਿਹੀ ਨਕਮੀ ਵੀ ਪੁਲਿਸ ਆ ਜਿਹੜੀ ਭੈਣ ਚੋ ਘੰਟਿਆਂ ਬੱਧੀ ਫੋਨ ਕਰੋ ਸੁਣਦੀ ਨਹੀਂ।
ਇਹ ਸਾਨੂੰ ਨੀ ਲੈ ਕੇ ਆਇਆ ਹੈਗਾ ਅੰਕਲ ਜੀ, ਇਹ ਆਪੇ ਆਈ ਤੁਰ ਕੇ ਉੱਥੋਂ ਘੁੰਮਣ ਆਪੇ ਆਈ, ਕੋਈ ਨਹੀਂ ਲੈਣ ਗਿਆ।
ਇਹ ਗਰੀਬ ਦੀ ਪੁਲਿਸ ਨਹੀਂ ਸੁਣੂਗੀ, ਇਹ ਗਰੀਬ ਦੀ ਪੁਲਿਸ ਨਹੀਂ ਸੁਣਦੀ। ਜਿੰਨਾ ਮਾੜਾ ਹਾਲ ਆ ਤੂੰ ਭੈਣਾ ਇੱਕ ਸਾਈਡ ਤੇ, ਤੇਰਾ ਕੋਈ ਦੋਸ਼ ਨਹੀਂ, ਤੂੰ ਆਰਾਮ
ਨਹੀਂ ਨਹੀਂ ਅੰਕਲ ਜੀ, ਕੋਈ ਗੱਲ ਨਹੀਂ।
ਆ
ਕਰ, ਤੈਨੂੰ ਕੋਈ ਮਾੜਾ ਨਹੀਂ ਕਹਿੰਦਾ ਹਨਾ,
ਨਹੀਂ ਨਹੀਂ, ਕੋਈ ਨਹੀਂ ਅੰਕਲ।
ਤੈਨੂੰ ਕੋਈ ਕਹੂੰਗਾ।
ਤੇਰਾ ਕੋਈ ਦੋਸ਼ ਨਹੀਂਗਾ। ਇਹ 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 ਇੱਧਰ ਵੇਖੀ, ਇਹ ਕੁੜੀ ਇਹਦੀ ਆਹ ਵੇਖੀ
ਇੱਧਰ ਹੋ।
ਤੇ ਇਹ ਕੁੜੀ ਇਹਦੀ ਪਤਾ ਨਹੀਂ
ਨਾਲ ਹੋ ਪੁੱਤ ਲਿਆ।
ਇਹ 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 ਪਿਓ ਆ, ਇਹ ਕੁੜੀ ਆ ਵੀ ਇਹਦਾ ਪੁੱਤੇ
ਬੈਠ ਆ।
ਇਹ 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 ਵੇਖੋ, ਇਹ ਦੋ ਆ, ਇੱਕ ਇਹਨਾਂ ਮੁੰਡਾ ਕਿਤੇ ਪਤਾ ਨਹੀਂ ਕਿੱਥੇ ਘੱਲਿਆ, ਕਿੱਥੇ ਨਹੀਂ ਘੱਲਿਆ। ਹੈਂ, ਇਹਨਾਂ ਸ- ਕਿੱਥੇ ਪੱਠੇ ਦੇ ਪੱਠੇ ਤੇ ਇਹਨਾਂ ਸਾਰਿਆਂ ਨੂੰ ਯਾਰ ਪੁੱਟ ਕੇ ਤੇ ਇਹ ਲਿਆ ਕੱਢ ਕੇ। ਹੈਂ? ਮੇਰਾ ਕੀ ਮਤਲਬ ਨਹੀਂ ਦੱਸ ਇਹਦਾ, ਇਹ ਬੰਦੇ ਦਾ ਬਈ ਕੋਈ ਇਨਸਾਫ ਜਿਹੜਾ ਖਤਮ ਹੋ ਚੁੱਕਾ ਵਾ।
ਕੋਈ ਕੋਈ ਤਲਾਕ ਨਹੀਂ ਕਿਤੇ ਹੋਇਆ।
ਕੋਈ ਤਲਾਕ ਕਿਤੇ ਕੋਈ ਕੀ ਨਹੀਂ। ਨਿਕਲ ਕੇ ਉੱਥੇ ਆਈ ਆ ਹੈ, ਨਿਕਲ ਕੇ ਵੇਖਦਾ ਹਾਲ ਕਿੱਦਾਂ ਮਾਹੌਲ ਵਿਖਾ ਜਾ ਕੇ ਜਿਹਦੇ ਵਿੱਚ ਮਹੱਲੇ ਰਹਿਣ ਡਈ ਹੈ। ਹੋਰ ਹੋਰ ਦੋ ਸਾਲ ਨੂੰ ਇਹ ਜਿਹੜਾ ਮੁੰਡਾ ਵਿਖਾਇਆ, ਇਹ ਜਿਹੜਾ ਮੁੰਡਾ ਇਹ ਦੋ ਸਾਲ ਨੂੰ ਕਮਾਉਣਾ ਵਾ ਤੇ ਹੁਣ ਇਹ ਕਮਾਉਣ ਵਾਲਾ ਹੋ ਗਿਆ ਏ। ਪੜ੍ਹ ਜਾਣਾ ਫਿਰ ਆ ਲੈ, ਪੜ੍ਹਾਈ ਵੀ ਖਤਮ ਕਰਤੀ ਸੀ। ਪਹਿਲਾਂ ਪੜ੍ਹਦਾ ਸੀ, ਆ ਵੇਖੋ, ਪਹਿਲਾਂ ਇਹ ਮੁੰਡਾ ਪੜ੍ਹਦਾ ਸੀ, ਹੁਣ ਇਹਦੀ ਪੜ੍ਹਾਈ ਵੀ ਖਤਮ ਹੋ ਗਈ। ਇੱਥੇ ਆ ਕੇ ਰੋਣ ਡਿਆ, ਚੁੱਲ੍ਹਿਆਂ ਦੇ ਨਾਲ ਲੱਗਾ ਪਿਆ ਇਹ ਹੈ। ਜੇ ਐਡੇ ਚੰਗੇ ਹੁੰਦੇ ਤੇ ਪਿੰਡ ਸਾਰਾ ਹੁਮ ਹੁਮ ਆ ਕੇ ਇਕੱਠਾ ਹੋ ਜਾਂਦਾ। ਵੇਖੋ, ਹੈ ਕੋਈ ਇੱਥੇ ਵੜਿਆ ਕੋਈ ਤੇ? ਇਸ ਕਰਕੇ ਪੁਲਿਸ ਨੂੰ ਫੋਨ ਕੀਤਾ, ਆਉਂਦੀ ਪੁਲਿਸ ਫਿਰ ਤੁਹਾਨੂੰ ਵਿਖਾਉਣੇ ਪੁਲਿਸ ਕੀ ਕਾਰਾ ਕਰਦੀ ਆ।